ਇਹਦੇ ਰਿਲੇਟਡ ਤੇ ਬਹੁਤਿਆਂ ਨੂੰ ਸ਼ਾਇਦ ਨਹੀਂ ਵੀ ਪਤਾ ਹੋ ਸਕਦਾ। ਜਿਨ੍ਹਾਂ ਨੂੰ ਪਤਾ ਆ, ਉਹ ਵੀਡੀਓ ਸਕਰੋਲ ਕਰ ਸਕਦੇ ਆ। ਤੇ ਗੱਲ ਕਰ ਰਹੇ ਆਪਾਂ ਅੱਜ ਆਹ ਜਿਹੜੇ ਗੱਡੀ ਦੇ ਮੋਡ ਹੁੰਦੇ ਆ automatic transmission 'ਚ। P ਹੋ ਗਿਆ ਪਾਰਕਿੰਗ, ਜਦੋਂ ਆਪਾਂ ਗੱਡੀ ਪਾਰਕ ਲਾਉਂਦੇ ਆ, ਖੜਾਉਂਦੇ ਆ। ਤੇ R ਹੋ ਗਿਆ ਰਿਵਰਸ, ਜਦੇ ਵੀ ਆਪਾਂ ਗੱਡੀ ਰਿਵਰਸ ਕਰਦੇ ਆ, ਉਦੋਂ ਆਪਾਂ ਇਸ ਮੋਡ ਦੇ ਵਿੱਚ ਗੱਡੀ ਨੂੰ ਪਾਉਂਦੇ ਆ। ਤੇ ਇਹਦੇ ਨਾਲ ਇੱਕ ਮੁਤੱਲਕ ਜ਼ਰੂਰੀ ਗੱਲ ਇਹ ਆ ਵੀ ਜਦੋਂ ਵੀ ਗੱਡੀ ਆਪਾਂ ਰਿਵਰਸ 'ਚ ਪਾਉਣੀ ਆ, ਕੰਪਲੀਟ ਸਟਾਪ ਲੈ ਕੇ, ਮਤਲਬ ਗੱਡੀ ਪੂਰੀ ਪਹਿਲਾਂ ਰੋਕੋ, ਫੇਰ ਰਿਵਰਸ ਗੇਅਰ 'ਚ ਪਾਓ। ਜਦੋਂ ਆਪਾਂ ਮੂਵਿੰਗ ਫਾਰਵਰਡ ਗੱਡੀ ਹੁੰਦੀ ਆ, ਆਪਾਂ ਕਾਹਲੀ ਕਾਹਲੀ 'ਚ ਰਿਵਰਸ ਗੇਅਰ ਪਾਉਂਦੇ ਆ, ਉਹਦਾ ਫਿਰ ਰਿਜ਼ਲਟ ਇਹ ਨਿਕਲਦਾ ਵੀ ਆਪਣੇ ਟਰਾਂਸਮਿਸ਼ਨ 'ਚੋਂ ਜਿਹੜੀ ਆਵਾਜ਼ ਆਉਣ ਲੱਗਦੀ ਆ ਜਾਂ ਜਿਹੜਾ ਗੇਅਰ ਆ ਉਹ ਸਲਿੱਪ ਹੋਣ ਲੱਗ ਜਾਂਦਾ। ਸੋ ਕੰਪਲੀਟ ਜਿਵੇਂ ਆਪਾਂ ਸਟਾਪ ਸਾਈਨ ਤੇ ਕੰਪਲੀਟ ਸਟਾਪ ਲੈਂਦੇ ਆ, ਉਵੇਂ ਇਹਦੇ ਰਿਵਰਸ ਗੇਅਰ ਦੇ ਦੌਰਾਨ ਵੀ ਕੰਪਲੀਟ ਸਟਾਪ ਲਿਆ ਕਰੋ। ਤੇ N ਹੋ ਗਿਆ ਨਿਊਟਰਲ, ਜਦੋਂ ਵੀ ਆਪਾਂ ਗੱਡੀ ਵਾਸ਼ਿੰਗ ਸਟੇਸ਼ਨ 'ਚ ਲੈ ਕੇ ਜਾਂਦੇ ਆ, ਵਾਸ਼ ਕਰਾਉਂਦੇ ਆ, ਉਦੋਂ ਪਾਉਂਦੇ ਆ ਆਪਾਂ ਨਿਊਟਰਲ 'ਚ, ਜਾਂ ਜਦੋਂ ਟੋ ਕਰਦੇ ਆ, ਜਾਂ ਜਦੇ ਗਰਾਜ ਦੇ ਵਿੱਚ ਹੁੰਦੀ ਆ ਗੱਡੀ ਉਦੋਂ। ਤੇ D ਹੋ ਗਿਆ ਡਰਾਈਵਿੰਗ ਮੋਡ, ਜਦੋਂ ਆਪਾਂ ਨਾਰਮਲ ਵੈਦਰ 'ਚ ਗੱਡੀ ਡਰਾਈਵ ਕਰ ਰਹੇ ਆ ਤੇ ਆਪਾਂ D ਦੇ ਵਿੱਚ, D mode 'ਚ ਚਲਾਉਂਦੇ ਆ ਤੇ ਗੱਡੀ ਦਾ ਜਿਹੜਾ ਟਰਾਂਸਮਿਸ਼ਨ ਉਹ ਆਟੋਮੈਟਿਕਲੀ ਗੇਅਰ ਸਪੀਡ ਦੇ ਹਿਸਾਬ ਨਾਲ, RPM ਦੇ ਹਿਸਾਬ ਨਾਲ ਸ਼ਿਫਟ ਕਰਦਾ ਰਹਿੰਦਾ ਆ। S ਹੋ ਗਿਆ ਸਪੋਰਟ ਮੋਡ ਜਾਂ ਕਹਿ ਲਓ ਸਮਾਲਰ ਗੇਅਰ। ਇਹ ਆਪਾਂ ਜਦੋਂ ਆਪਾਂ ਹਾਈਵੇ ਤੇ ਜਾ ਰਹੇ ਆ ਤੇ ਕੋਈ ਲਾਈਨ ਲੱਗੀ ਆ ਮੂਹਰੇ, ਸਲੋ ਸਪੀਡ ਤੇ ਜਾ ਰਿਹਾ, ਆਪਾਂ ਉਹਨੂੰ ਓਵਰਟੇਕ ਕਰਨਾ ਆ, ਤਾਂ ਆਪਾਂ ਆਪਣਾ ਲੇਨ ਚੇਂਜ ਕਰਨ ਲੱਗੇ ਸਪੋਰਟ ਮੋਡ 'ਚ ਪਾ ਕੇ ਗੱਡੀ ਐਕਸੈਲਰੇਟ ਕਰਦੇ ਆ ਤੇ ਹਾਈ ਸਪੀਡ ਤੇ ਜਾਂਦੀ ਆ ਗੱਡੀ, ਤੇ ਉਸ ਤੋਂ ਬਾਅਦ ਆਪਾਂ ਆਪਣਾ ਓਵਰਟੇਕ ਜਿਹੜਾ ਉਹ ਕਰਕੇ ਆਪਣੀ ਲਾਈਨ ਮਰਜ ਕਰ ਲੈਂਦੇ ਆ। L ਹੋ ਗਿਆ ਲੋਅਰ ਗੇਅਰ। ਮੇਨ ਜਿਹੜੀ ਗੱਲ ਆ ਇਹਦੀ, ਇਹਦਾ ਜਿਹੜਾ ਕਾਰਨ ਆ ਗੱਲ ਕਰਨ ਦਾ ਉਹ ਆਹ ਵੀ ਇਦਾਂ ਦਾ ਵੈਦਰ ਆ, ਇਹਦੀ ਸਨੋ ਪੈਂਦੀ ਹੋਵੇ ਤੇ ਜਾਂ ਟ੍ਰੈਫਿਕ ਹੋਵੇ, ਹਨਾ। ਹੁਣ ਤਾਂ ਸ਼ਾਵਲ ਲੱਗਿਆ ਸਨੋ ਕਲੀਅਰ ਕਰਨ, ਵੈਦਰ ਬਿਲਕੁਲ ਠੀਕ ਆ ਹਲੇ। ਇਹ 2 ਘੰਟੇ ਪਹਿਲਾਂ ਵੈਦਰ ਬਹੁਤ ਖਰਾਬ ਸੀ ਤੇ ਮੈਂ ਦੇਖਿਆ ਹਾਈਵੇ ਦੇ ਉੱਤੇ ਤਿੰਨ ਚਾਰ ਗੱਡੀਆਂ ਡਿੱਚ 'ਚ ਗਈਆਂ ਸੀਗੀਆਂ, ਆਫ ਰੋਡ ਹੋ ਗਈਆਂ। ਉਹਦਾ ਕਾਰਨ ਇਹੀ ਆ ਵੀ ਜਿਹੜਾ ਆਪਾਂ ਮੋਸਟਲੀ ਜ਼ਿਆਦਾਤਰ ਬੰਦੇ ਨਾ ਸਾਰੇ ਉਹ ਗੱਡੀ D mode 'ਚ ਚਲਾਉਂਦੇ ਆ ਡਰਾਈਵਿੰਗ 'ਚ। ਡਰਾਈਵਿੰਗ ਮੋਡ ਦੇ ਵਿੱਚ ਚਲਾਉਣ ਦੇ ਕਾਰਨ ਜਿਹੜੀ ਗੱਡੀ ਦਾ ਆਪਣੇ ਤੇ ਬ੍ਰੇਕਿੰਗ ਪਾਵਰ ਆ ਉਹ ਘਟਦੀ ਆ, ਉਨੀ ਜ਼ਿਆਦਾ ਗੱਡੀ ਦੀ ਬ੍ਰੇਕ ਨਹੀਂ ਰਹਿੰਦੀ ਹੈਗੀ ਇਸ ਕੰਡੀਸ਼ਨ 'ਚ, ਆਹ ਵੈਦਰ 'ਚ। ਜਦੋਂ ਸਨੋ ਪੈਂਦੀ ਹੋਵੇ ਤੇ ਹਾਈਵੇ ਦੇ ਉੱਤੇ ਜਾਂ ਜਦੋਂ ਗੱਡੀਆਂ ਦੀ ਮੂਵਿੰਗ ਘੱਟ ਹੋਈ ਹੋਵੇ, ਫਰੀਜ਼ ਹੋਇਆ ਹੋਵੇ ਰੋਡ, ਤੇ ਜਾਂ ਜਦੋਂ ਗੱਡੀਆਂ ਬਾਹਲੀਆਂ ਚੱਲ ਰਹੀਆਂ ਵਾ ਤੇ ਉਦੋਂ ਕਿਸੇ ਨੇ ਅੱਗੇ ਬ੍ਰੇਕ ਮਾਰਤੀ, ਉਦੋਂ ਯਕਦਮ ਆਪਾਂ ਬ੍ਰੇਕ ਲਾਉਂਦੇ ਆ ਤਾਂ D ਤੇ ਗੱਡੀ ਦੀ ਬ੍ਰੇਕ ਨਹੀਂ ਲੱਗਦੀ, ਬ੍ਰੇਕ ਮਿਸ ਹੁੰਦੀ ਆ ਤੇ ਗੱਡੀ ਸਲਿੱਪ ਕਰਦੀ ਆ, ਉਦੋਂ ਗੱਡੀ ਫੇਰ ਡਿੱਚ 'ਚ ਜਾਂਦੀ ਆ। ਹਾਂਜੀ ਬਾਈ, ਜਿਵੇਂ ਤੁਸੀਂ ਵੀਡੀਓ ਦੇਖੀ ਆ, ਉਹਦੇ 'ਚ ਸੁਣਿਆ ਨਾ ਵੀ ਜਿਹੜਾ ਮੈਂ ਗੱਡੀ ਦੇ ਮੋਡਸ ਬਾਰੇ ਗੱਲ ਕਰ ਰਿਹਾ, ਤੇ ਇਹ ਜਿਹੜਾ ਵਿੰਟਰ ਵੈਦਰ ਆ, ਜਦੋਂ -1-2 ਡਿਗਰੀ ਜਾਂ +1-2 ਡਿਗਰੀ ਦਾ ਟੈਂਪਰੇਚਰ ਹੁੰਦਾ ਆ ਤੇ ਰੋਡ ਜਿਹੜਾ ਆ ਪੱਧਰਾ ਜਿਹਾ ਹੋਵੇ, ਜਿੱਥੇ ਕਹਿ ਲਓ ਵੀ ਬਾਹਲੇ ਘਰ ਨਾ ਹੋਣ ਜਾਂ ਬਾਹਲੀ ਆਵਾਜਾਈ ਨਾ ਹੋਵੇ ਰੋਡ ਦੇ ਉੱਤੇ, ਤੇ ਨਾਲ ਦਰਖਤ ਵਗੈਰਾ ਵੀ ਕੁਛ ਨਾ ਹੋਵੇ, ਪੱਧਰਾ ਜਿਹਾ ਬਿਲਕੁਲ ਰੋਡ ਹੋਵੇ ਤੇ ਅਪ ਐਂਡ ਡਾਊਨ ਇੱਦਾਂ ਚੱਲਦਾ ਹੋਵੇ, ਜਿੱਥੇ ਹਵਾ ਵੱਧ ਚੱਲ ਰਹੀ ਹੋਵੇ ਉਸ ਟਾਈਮ, ਉੱਥੇ ਇਸ ਟੈਂਪਰੇਚਰ ਦੇ ਵਿੱਚ ਜਿਵੇਂ ਕਹਿ ਲਓ ਵੀ ਬਲੈਕ ਆਈਸ ਦੇ ਚਾਂਸਸ ਵੱਧ ਹੁੰਦੇ ਆ ਬਣੇ। ਤੇ ਉਦੋਂ ਜਿਹੜੇ ਆਪਾਂ ਗੱਡੀ ਜੇ ਆਪਾਂ ਡਰਾਈਵ ਮੋਡ ਡੀ ਦੇ ਵਿੱਚ ਚਲਾਵਾਂਗੇ, ਐਜ਼ ਯੂਜ਼ਲੀ ਜਿੱਦਾਂ ਸਾਰੇ ਚਲਾਉਂਦੇ ਆ, ਆਪਾਂ ਨੂੰ ਸਾਰਿਆਂ ਨੂੰ ਆਦਤ ਹੁੰਦੀ ਆ ਵੀ ਆਪਾਂ ਡੀ ਦੇ ਵਿੱਚ ਹੀ, ਡੀ ਮੋਡ 'ਚ ਹੀ ਗੱਡੀ ਚਲਾਉਂਦੇ ਆ, ਹਨਾ। ਤੇ ਉਹਦਾ ਫਿਰ ਨੁਕਸਾਨ ਇਹ ਹੁੰਦਾ ਵੀ ਜਦੋਂ ਆਪਾਂ ਡਾਊਨ ਹਿੱਲ 'ਚ ਜਾ ਰਹੇ ਹਾਂ, ਉਦੋਂ ਬ੍ਰੇਕ ਜਿਹੜੀ ਆ ਗੱਡੀ ਦੀ ਇੰਨੀ ਕੰਮ ਨਹੀਂ ਕਰਦੀ, ਬ੍ਰੇਕਿੰਗ ਪਾਵਰ ਇੰਨੀ ਨਹੀਂ ਬਣਦੀ ਗੱਡੀ ਦੀ, ਹਨਾ। ਤੇ ਫਿਰ ਉਦੋਂ ਗੱਡੀ ਆਊਟ ਆਫ ਕੰਟਰੋਲ ਹੋ ਕੇ ਜਾਂ ਡਿਚ 'ਚ ਜਾਂਦੀ ਆ ਜਾਂ ਜਿਹੜੀ ਸਾਹਮਣੇ ਗੱਡੀ ਆ ਜਾਂ ਟ੍ਰੈਫਿਕ ਆ, ਉਹਦੇ ਵਿੱਚ ਜਾ ਕੇ ਹਿੱਟ ਕਰਦੀ ਆ ਨਾ, ਜਦੋਂ ਗੱਡੀ ਆਪਾਂ ਨੂੰ ਕੁਛ ਡਿਸਟੈਂਸ ਤੇ ਰੋਕਣੀ ਪੈ ਜਾਵੇ ਜਾਂ ਆਪਣਾ ਧਿਆਨ ਵਿੱਚ ਨਾ ਹੋਵੇ ਡਰਾਈਵਿੰਗ ਦੇ, ਜਾਂ ਮੂਹਰੇ ਡਿਸਟੈਂਸ ਆਪਾਂ ਨਾ ਮੇਨਟੇਨ ਕਰਕੇ ਚੱਲੀਏ, ਜਾਂ ਕਹਿ ਲਓ ਵੀ ਬਹੁਤਿਆਂ ਦੇ ਤਾਂ ਵਿੰਟਰ ਟਾਇਰ ਵੀ ਨਹੀਂ ਹੁੰਦੇ, ਸਮਰ ਟਾਇਰ ਹੀ ਯੂਜ਼ ਕਰਦੇ ਹੁੰਦੇ ਆ ਇਸ ਟਾਈਮ ਦੇ ਵੀ। ਤੇ ਉਹਦੇ ਵਿੱਚ ਮੋਸਟਲੀ ਜਿਹੜਾ ਨੁਕਸਾਨ ਹੁੰਦਾ ਹੈ, ਉਹ ਇਸੇ ਕਰਕੇ ਹੁੰਦਾ ਜਿਹੜਾ ਆਪਾਂ ਡੀ ਮੋਡ ਦੇ ਵਿੱਚ ਗੱਡੀ ਚਲਾਉਂਦੇ ਆ। ਤੇ ਡੀ ਮੋਡ 'ਚ ਗੱਡੀ ਚੱਲੂਗੀ ਤਾਂ ਆਪਣੀ ਬ੍ਰੇਕਿੰਗ ਪਾਵਰ ਜਿਵੇਂ ਘਟੂਗੀ ਤੇ ਬ੍ਰੇਕਿੰਗ ਪਾਵਰ ਉਨੀ ਜ਼ਿਆਦਾ ਨਹੀਂ ਲੱਗਦੀ ਆ। ਉਹਦਾ ਕਾਰਨ ਇਹੀ ਆ ਵੀ ਜਿਵੇਂ ਮਛਲੀ ਆਪਾਂ ਲੇਕ ਸ਼ੋਰ ਦੇ ਉੱਤੇ ਦੇਖੀ, ਜਿਹੜੀ ਫਰੀਜ਼ਿੰਗ ਲੇਕ ਹੁੰਦੀ ਆ, ਉਹਦੇ ਉੱਪਰ ਆਪਾਂ ਮਛਲੀ ਛੱਡ ਦਈਏ ਜਾਂ ਬਰਫ਼ ਦੀ ਸਿੱਲੀ ਦੇ ਉੱਤੇ ਮਛਲੀ ਛੱਡ ਦਈਏ, ਉਹ ਕਿਵੇਂ ਫਲੋਟ ਕਰੂਗੀ, ਹੈ ਨਾ? ਫਲੋਟਿੰਗ ਸੇਮ ਉਸੇ ਤਰ੍ਹਾਂ ਗੱਡੀ ਫਲੋਟ ਕਰਦੀ ਆ ਰੋਡ ਦੇ ਉੱਤੇ, ਫਲੋਟਿੰਗ ਹੁੰਦੀ ਆ ਗੱਡੀ ਪੂਰੀ। ਜਦੋਂ ਆਪਾਂ ਵਿੰਟਰ 'ਚ ਆਹ ਟੈਂਪਰੇਚਰ ਦੇ ਵਿੱਚ ਸਨੋ ਪੈਂਦੀ ਹੋਵੇ, ਰੋਡ ਦੀ ਜਿਹੜੀ ਕੰਡੀਸ਼ਨ ਆ ਬਿਲਕੁਲ ਹਾਰਸ਼ ਹੋਵੇ, ਤੇ ਗੱਡੀ ਪੂਰੀ ਫਲੋਟ ਕਰਦੀ ਆ। ਇਹੀ ਜੇ ਗੱਡੀ ਆਪਾਂ ਲੋਅਰ ਗੇਅਰ ਮੋਡ ਦੇ ਵਿੱਚ ਚਲਾਈਏ ਤਾਂ ਗੱਡੀ ਦਾ ਜਿਹੜਾ ਇੰਜਣ ਆ, ਗੱਡੀ ਨੂੰ ਸਕੀਜ਼ ਕਰੂਗਾ, ਮਤਲਬ ਖਿੱਚ ਜਿਹੀ ਪਾ ਕੇ ਰੱਖੂਗਾ। ਤੇ ਜੇ ਉਸ ਟਾਈਮ ਆਪਾਂ ਲੋਅਰ ਗੇਅਰ 'ਚ ਆਪਾਂ ਬ੍ਰੇਕ ਵੀ ਲਾਵਾਂਗੇ ਤਾਂ ਬ੍ਰੇਕ ਵੀ ਪੂਰੇ ਕੰਮ ਕਰਦੇ ਆ। ਬ੍ਰੇਕਿੰਗ ਪਾਵਰ ਆ ਜਿਹੜੀ ਗੱਡੀ ਦੀ ਨਾਰਮਲ ਡਰਾਈਵ ਮੋਡ ਨਾਲੋਂ ਵੱਧ ਹੁੰਦੀ ਆ ਤੇ ਗੱਡੀ ਆਪਣੇ ਕੰਟਰੋਲ 'ਚ ਰਹਿੰਦੀ ਆ, ਤੇ ਨਾ ਹੀ ਆਪਾਂ ਕਿਸੇ ਨੂੰ ਹਿੱਟ ਕਰਦੇ ਆ ਉਸ ਕੰਡੀਸ਼ਨ ਦੇ ਵਿੱਚ, ਨਾ ਹੀ ਗੱਡੀ ਆਪਣੇ ਕੰਟਰੋਲ ਤੋਂ ਬਾਹਰ ਜਾਂਦੀ ਆ, ਖੱਬੇ ਸੱਜੇ ਜਾਂ ਡਿੱਚ 'ਚ ਜਾਊਗੀ। ਇਸ ਚੀਜ਼ ਦਾ ਫਰਕ ਤੁਸੀਂ ਉਹ ਮਤਲਬ ਕਿ ਆਹ ਵੈਦਰ ਦੇ ਵਿੱਚ ਲੋਅਰ ਗੇਅਰ ਤੇ ਡੀ ਮੋਡ ਦੇ ਵਿੱਚ ਚਲਾ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਊਗਾ। ਸੇਮ ਜਿਵੇਂ ਆਪਾਂ ਟਰੱਕਾਂ ਦੇ ਵਿੱਚ ਇੰਜਨ ਬ੍ਰੇਕ ਯੂਜ਼ ਕਰਦੇ ਆ ਡਾਊਨ ਹਿੱਲ ਚਲਾਉਣ ਲਈ, ਵੀ ਆਪਣੇ ਬ੍ਰੇਕ ਲੈਦਰ ਆ ਜਿਹੜਾ ਡਰਮ ਵਗੈਰਾ ਗਰਮ ਨਾ ਹੋਣ, ਬ੍ਰੇਕਾਂ 'ਚੋਂ ਸਮੈਲ ਨਾ ਆਵੇ ਜਾਂ ਬ੍ਰੇਕਾਂ ਨੂੰ ਅੱਗ ਨਾ ਲੱਗੇ, ਹਨਾ। ਉਹ ਬ੍ਰੇਕਿੰਗ ਆਪਾਂ ਬਾਰ-ਬਾਰ ਜਿਹੜੀ ਬ੍ਰੇਕਿੰਗ ਆ ਉਹਨੂੰ ਅਵੋਇਡ ਕਰਨ ਲਈ ਆਪਾਂ ਇੰਜਨ ਬ੍ਰੇਕ ਯੂਜ਼ ਕਰਦੇ ਹਾਂ। ਸੇਮ ਇਹਦੇ 'ਚ ਉਨੀ ਹੀ ਜਿੰਨੀ ਆਪਣੀ ਇੰਜਨ ਬ੍ਰੇਕ ਲਾਇਆ ਤੇ ਟਰੱਕ ਦਾ ਇੰਜਨ ਸਕੀਜ਼ ਹੁੰਦਾ ਹੈ, ਆਪਣੀ ਟਰੱਕ ਦੇ ਉੱਤੇ ਕੰਟਰੋਲ ਰਹਿੰਦਾ ਆ, ਉਵੇਂ ਹੀ ਗੱਡੀ ਦਾ ਜਿਹੜਾ ਲੋਅਰ ਮੋਡ ਆ, ਜੇ ਆਪਾਂ ਉਹ ਲਾ ਕੇ ਰੱਖਾਂਗੇ ਇਸ ਵੈਦਰ 'ਚ, ਤੇ ਉਹੀ ਇੰਜਨ ਨੂੰ ਸਕੀਜ਼ ਕਰਕੇ ਰੱਖੂ ਤੇ ਆਪਣੇ ਜਿਹੜੀ ਆ ਬ੍ਰੇਕ ਦੇ ਉੱਤੇ ਵੱਧ ਪਾਵਰ ਰਹੂਗੀ, ਗੱਡੀ ਕੰਟਰੋਲ 'ਚ ਰਹੂਗੀ। ਤੇ ਕਰਕੇ ਦੱਸਿਓ ਵੀ ਕਿਹੜਾ ਕਿਹੜਾ ਇਹ ਵਿੰਟਰ ਦੇ ਵੈਦਰ ਦੇ ਵਿੱਚ ਐਸ ਤੇ ਐਲ ਲੋਅਰ ਗੇਅਰ ਮੋਡ ਆ ਜਿਹੜਾ ਯੂਜ਼ ਕਰਦਾ ਆ, ਕਿਉਂਕਿ ਮੋਸਟਲੀ ਬੰਦੇ ਜਿਹੜੇ ਆ ਉਹ ਡੀ ਮੋਡ, ਡਰਾਈਵ ਮੋਡ ਹੀ ਯੂਜ਼ ਕਰਦੇ ਆ। ਸਪੈਸ਼ਲੀ ਬਹੁਤੇ ਜਿਹੜੇ ਆ ਜਿਨ੍ਹਾਂ ਨੂੰ ਆਦਤ ਆਪਣੇ ਵਰਗਿਆਂ ਨੂੰ ਹੁੰਦੀ ਆ ਨਾ ਵੀ ਚਲੋ ਵੀ ਮੋਸਟਲੀ ਨਹੀਂ ਕਰਦੇ ਹੈਗੇ, ਕਿਸੇ ਨੇ ਨਹੀਂ ਯੂਜ਼ ਕਰਕੇ ਦੇਖਿਆ ਹੁੰਦਾ ਇਹ ਮੋਡ, ਕਿਉਂਕਿ ਇਹ ਥੋੜ੍ਹਾ ਜਿਹੀ ਇਹਦੀ ਡਰਾਈਵਿੰਗ ਜਿਹੜੀ ਆ ਡਿਫਰੈਂਟ ਜਿਹੀ ਆ, ਅਲੱਗ ਜਿਹਾ ਕਹਿ ਲਓ ਵੀ ਫੀਲ ਆ ਇਹਦਾ ਥੋੜ੍ਹਾ ਜਿਹਾ, ਕੀ ਕਹਿ ਸਕਦਾ ਵੀ ਬੜਾ ਰੁੱਖਾ ਜਿਹਾ ਡਰਾਈਵਿੰਗ ਮੋਡ ਹੁੰਦਾ ਇਹ, ਵੀ ਆਪਾਂ ਅਵੋਇਡ ਹੀ ਕਰਦੇ ਆ ਵੀ ਕਾਹਨੂੰ ਯਾਰ ਗੱਡੀ ਥੋੜ੍ਹੀ ਜਿਹੀ RPM ਵੱਧ ਕੇ ਚੱਲਦੇ ਆ ਹਨਾ, ਤੇ ਐਂ ਲੱਗਦਾ ਵੀ ਕਿ ਪਿੱਛੇ ਕੁਛ ਪਾਇਆ ਹੁੰਦਾ ਗੱਡੀ ਦੇ, ਤੇ ਇਸ ਕਰਕੇ। ਪਰ ਇਹ ਵੈਦਰ ਦੇ ਵਿੱਚ ਜਿਹੜਾ ਆ ਗੱਡੀ ਤੇ ਕੰਟਰੋਲ ਬਹੁਤ ਜ਼ਿਆਦਾ ਰਹਿੰਦਾ ਆ। ਕਰਕੇ ਦੇਖੋ ਟਰਾਈ ਤੇ ਦੱਸਿਓ ਮੈਨੂੰ।
Making video.
Go ahead, go ahead.
Turn your steering right, straight.